ਹਰੇਕ ਜਣੇ ਨੂੰ ਗਰਮੀਆਂ ਦਾ ਮੌਸਮ ਹੈ, ਹਰੇਕ ਜਣੇ ਨੂੰ ਤਕਲੀਫ ਰਹਿੰਦੀ ਵੀ ਮੇਰੇ ਸਰੀਰ ਚੋਂ ਗਰਮੀ ਨਿਕਲਦੀ ਹੈ।
ਬਹੁਤ ਕਹਿੰਦੇ ਗਰਮੀ ਪੈ ਗਈ।
ਹਨਾ? ਗਰਮੀ ਪੈ ਗਈ, ਉਹਦੇ ਵਾਸਤੇ ਇੱਕ ਦੋ ਚਟਨੀਆਂ ਦੱਸ ਦਿੰਦਾ।
ਭੁੱਖ ਨਹੀਂ ਲੱਗਦੀ।
ਭੁੱਖ ਨਹੀਂ ਲੱਗਦੀ, ਹਨਾ? ਆਹ ਚਟਨੀ ਨਾਲ ਜਮਾ ਉਹਨਾਂ ਦੇ ਮਿਹਦੇ ਦੀ ਗਰਮੀ ਵੀ ਨਿਕਲ ਜਾਣੀ, ਡਾਈਜੈਸ਼ਨ ਹੋਰ ਇੰਪਰੂਵ ਹੋ ਜਾਣੀ ਔਰ ਖਾਣਾ ਹੋਰ ਸਵਾਦ ਬਣ ਜਾਂਦਾ। ਦੋ ਤਿੰਨ ਕੱਚੀਆਂ ਅੰਬੀਆਂ ਲੈ ਲਓ, 8-10 ਪੁਦੀਨੇ ਦੇ ਪੱਤੇ ਹੋ ਗਏ, ਇੱਕ ਗੁੱਛੀ ਧਨੀਏ ਦੀ ਹੋ ਗਈ, ਅਨੀਅਨ ਚੌਪ ਕਰ ਲਓ, ਥੋੜਾ ਜਿਹਾ ਜੀਰਾ ਪਾਊਡਰ ਭੁੰਨੇ ਹੋਇਆ, ਇੱਕ ਛੋਟਾ ਚਮਚ ਤੇ ਅੱਧਾ ਛੋਟਾ ਚਮਚ ਪਿੰਕ ਸਾਲਟ ਦਾ ਹੋ ਗਿਆ। ਇਹਨੂੰ ਕੁੱਟਣਾ ਹੈ, ਉਹ ਆਪਣਾ ਕੁੰਡੀ ਸੋਟੇ ਨਾਲ ਕੁੱਟਣਾ, ਮਿਕਸੀ 'ਚ ਨਹੀਂ ਬਣਾਉਣਾ।
ਕੁੰਡੇ ਘੋਟਣੇ 'ਚ?
ਹਾਂ।
ਮਿਕਸੀ 'ਚ ਨਹੀਂ ਬਣਾਉਣੀ।
ਮਿਕਸੀ 'ਚ ਨਹੀਂ ਬਣਾਉਣਾ, ਉਹ ਕੁੰਡੀ ਸੋਟਾ ਆਉਂਦਾ ਨਾ, ਉਹਦੇ ਨਾਲ ਕੁੱਟ ਕੇ ਬਣਾਉਣਾ।
ਥੋੜਾ ਮੋਟਾ ਰੱਖਣਾ ਜਾਣੀ ਕਿ।
ਹਾਂ, ਮੋਟਾ ਨਹੀਂ, ਉਹਦੇ 'ਚ ਉਹਦੇ ਤੱਤ ਵੀ ਆ ਜਾਂਦੇ ਆ ਨਾ। ਉਹ ਕੁੰਡੀ ਦਾ ਪਰਪਸ ਇਹ ਸੀਗਾ, ਇੱਕ ਤਾਂ ਤਸੀਰ ਸਹੀ ਹੋ ਜਾਂਦੀ ਆ, ਇੱਕ ਉਹ ਉਹਦੇ 'ਚ ਉਹ ਹੁੰਦਾ ਮਿੱਟੀ ਵਾਲਾ ਜਿਹੜਾ ਨਿਊਟ੍ਰੀਸ਼ਨ ਹੁੰਦਾ, ਉਹ ਉਹਦੇ 'ਚ ਆ ਜਾਂਦਾ। ਉਹ 'ਚ ਚੰਗੀ ਤਰ੍ਹਾਂ ਕੁੱਟ ਕੇ ਨਾ ਉਹ 2-3 ਦਿਨ ਕੱਢ ਜਾਂਦੀ ਹੈ। ਸਾਰੇ ਪਰਿਵਾਰ ਨੂੰ ਖਵਾਓ।
ਡੱਬੀ ਭਰ ਲਓ ਆਪਦੀ। ਹਾਂ।
ਗਰਮੀ 'ਚ ਡਾਈਜੈਸ਼ਨ ਬਹੁਤ ਇੰਪਰੂਵ ਹੋ ਜਾਂਦੀ ਹੈ। ਜਿਨ੍ਹਾਂ ਨੂੰ ਡਾਇਬੀਟੀਜ਼ ਨਹੀਂ ਹੈਗੀ, ਉਹ ਵਿੱਚ ਇੱਕ ਚਮਚਾ ਸ਼ੱਕਰ ਦਾ ਵੀ ਪਾ ਸਕਦੇ ਆ।